ਹਾਂਜੀ, ਸਭ ਤੋਂ ਪਹਿਲਾਂ ਤੇ ਤੁਹਾਡੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ ਤੇ ਬਹੁਤ ਸਾਰਾ ਪਿਆਰ। ਜੀ ਹਾਂ, ਗਾਂਧੀ ਬ੍ਰਦਰਸ ਨੇ ਇੱਕ ਵਾਰੀ ਨਵੀਂ ਦੁਕਾਨ ਅੱਜ ਖੋਲ ਰਹੀ ਹੈ, ਜੋ ਕਿ ਰੇਲਵੇ ਸਟੇਸ਼ਨ ਦੇ ਮੇਨ ਗੇਟ ਤੋਂ ਬਾਹਰ ਪੰਜਵੀਂ ਦੁਕਾਨ ਹੈ, ਸੱਤਰ ਨੰਬਰ ਦੁਕਾਨ ਹੈ। ਤੇ ਜਿਸ ਤਰ੍ਹਾਂ ਸ਼ਾਪ ਨੰਬਰ ਪਚਵੰਜਾ ਤੇ ਸਮਰਾਲਾ ਚੌਂਕ, ਦੁੱਗਰੀ, ਜੋਧਾਂ ਵਿਖੇ ਸਾਨੂੰ ਲੋਕ ਪਿਆਰ ਦਿੰਦੇ ਆ ਰਹੇ ਨੇ ਤੇ ਇੱਥੇ ਵੀ ਸਾਡੀ ਦੁਕਾਨ ਨੂੰ ਪਿਆਰ ਦੇਣਾ ਹੈ। ਇਹ ਦੁਕਾਨ ਖੋਲ੍ਹਣ ਦਾ ਮਕਸਦ ਹੀ ਆਹੀ ਸੀ ਕਿ ਬਹੁਤ ਸਾਰੇ ਲੋਕ ਘੰਟਾ ਘਰ ਉੱਥੇ ਰਸ਼ ਕਰਕੇ ਵੀ ਥੋੜ੍ਹੇ ਜਿਹੇ ਨਹੀਂ ਲਾਟਰੀ ਖਰੀਦ ਪਾਉਂਦੇ ਸੀ ਸਾਡੇ ਤੋਂ, ਤੇ ਇਧਰੋਂ ਜਾ ਕੇ ਨਾ ਅੱਗੇ ਘੰਟਾ ਘਰ ਕੋਲ ਬਹੁਤ ਚੌੜੇ ਬਾਜ਼ਾਰ ਕੋਲ ਜਾਮ ਹੋ ਜਾਂਦਾ ਸੀ ਤੇ ਬਹੁਤ ਸਾਡਾ ਸਾਰਾ ਗਾਹਕ ਹੈ ਜਿਹੜਾ ਅਦਰ ਸਟੇਟ ਤੋਂ ਰੇ- ਟ੍ਰੇਨਾਂ ਤੇ ਆਉਂਦਾ ਸੀ ਜਾਂ ਅਲੱਗ-ਅਲੱਗ ਸ਼ਹਿਰਾਂ ਤੋਂ ਜਿਹੜੇ ਟ੍ਰੇਨਾਂ ਤੇ ਆਉਂਦੇ ਸੀ, ਉਹਨਾਂ ਨੂੰ ਇਹ ਆਰਾਮਦਾਇਕ ਕਰੇਗੀ ਇਹ ਸ਼ਾਪ ਕਿ ਸਟੇਸ਼ਨ ਦੇ ਬਾਹਰ ਨਿਕਲਦੇ ਹੀ ਤੁਸੀਂ ਆਪਣੀ ਲੋਟਰੀ ਖਰੀਦ ਸਕਦੇ ਹੋ ਤੇ ਦੁਬਾਰਾ ਟ੍ਰੇਨ ਫੜ ਕੇ ਵਾਪਸ ਵੀ ਆਰਾਮ ਨਾਲ ਜਾ ਸਕਦੇ ਹੋ।
ਮਤਲਬ ਹੁਣ ਤੱਕ ਤੁਹਾਡੀ ਛੇ ਬ੍ਰਾਂਚਾਂ ਹੋ ਚੁੱਕੀਆਂ ਨਾ ਮੇਰੇ?
ਜੀ ਜੀ ਬਿਲਕੁਲ ਹੋ ਚੁੱਕੇ ਹਾਂ। ਤੇ ਤੁਹਾਡੀ ਵੀਡੀਓ 'ਚ ਇੱਕ ਹੋਰ ਗੱਲ ਦੱਸਦਾ, ਬਹੁਤ ਜਲਦ ਅਸੀਂ ਇੱਕ ਮੁੱਲਾਂਪੁਰ ਵਿਖੇ ਵੀ ਬ੍ਰਾਂਚ ਖੋਲ੍ਹਣ ਜਾ ਰਹੇ ਹਾਂ। ਅਸੀਂ ਇਸ ਕਰਕੇ ਲੋਕਾਂ ਦੇ ਨੇੜੇ ਜਾ ਰਹੇ ਹਾਂ ਕਿ ਲੋਕ ਕਹਿੰਦੇ ਯਾਰ ਘੰਟਾ ਘਰ ਗਾਂਧੀ ਬ੍ਰਦਰਸ ਦੇ ਕੋਲ ਰਸ਼ ਬਹੁਤ ਹੁੰਦਾ, ਅਸੀਂ ਟਿਕਟ ਨਹੀਂ ਖਰੀਦ ਪਾਉਂਦੇ। ਤੇ ਸਮਰਾਲਾ ਚੌਂਕ ਵੀ ਹੋਣ ਕਰਕੇ ਚੰਡੀਗੜ੍ਹ ਉਸ ਇਲਾਕੇ ਛਾਗੇ ਏਰੀਏ ਦਾ ਗਾਹਕ ਉੱਧਰ ਭੁਗਤ ਜਾਂਦਾ। ਦੁੱਗਰੀ ਹੁਣ ਪੁਰਾਣਾ ਹੋ ਗਿਆ, ਦੂਸਰਾ ਸਾਲ ਚੱਲ ਰਿਹਾ। ਜੋਧਾਂ ਇੱਕ ਵਿਲੇਜ ਹੈ, ਉੱਥੇ ਆਲੇ ਦੁਆਲੇ ਦੇ ਵਿਲੇਜ ਦੇ ਬੜੇ ਕਸਟਮਰ ਆ ਜਾਂਦੇ ਨੇ, ਜਿਨ੍ਹਾਂ ਨੂੰ ਲੁਧਿਆਣੇ ਦੇ ਟ੍ਰੈਫਿਕ ਤੋਂ ਆਰਾਮ ਮਿਲਦਾ। ਤੇ ਹੁਣ ਇਹ ਵੀ ਦੁਕਾਨ ਤੁਹਾਨੂੰ ਆਪਣੀ ਸੱਤਰ ਨੰਬਰ ਮੁਕੱਦਰ ਅਜਮਾਨ ਦਾ ਮੌਕਾ ਦੇਗੀ ਤੇ ਇੱਥੋਂ ਵੀ ਕਰੋੜਪਤੀ ਬੜੇ ਬਣਨੇ ਤੇ ਢੋਲ ਬੜੇ ਵੱਜਣੇ ਆ।
ਘੰਟਾ ਘਰ ਦੀ ਗੱਲ ਕਰਾਂ ਤੇ ਕਿੰਨੇ ਕੁ ਇਨਾਮ ਲੱਗ ਚੁੱਕੇ ਨੇ? ਮੈਂ ਹੁਣ ਸੁਣਿਆ ਕਿ ਪਿੱਛੇ ਜਿਹੜਾ ਤਿੰਨ ਕਰੋੜ ਦਾ ਇਨਾਮ ਨਿਕਲਿਆ, ਬਹੁਤ ਗਰੀਬ ਪਰਿਵਾਰ ਸੀਗਾ ਜੀ ਉਹ।
ਬਹੁਤ ਗਰੀਬ ਪਰਿਵਾਰ ਜੀ, ਇੱਕ ਲੇਡੀਜ਼ ਜਿਹੜੇ ਘਰਾਂ ਦੇ ਕੰਮ ਕਰਨ ਵਾਲੇ, ਬਾਈ ਤਰੀਕ ਨੂੰ, ਯਾਨੀ ਕਿ ਬਾਈ ਨਵੰਬਰ ਦੀ ਗੱਲ ਹੋ ਰਹੀ ਹੈ ਜੀ, ਠੀਕ ਹੈ ਜੀ, ਬਾਈ ਨਵੰਬਰ ਨੂੰ ਤਿੰਨ ਕਰੋੜ ਦਾ ਇਨਾਮ ਨਿਕਲਿਆ।
ਜੀ
ਉਹਨਾਂ ਨੇ ਆਪਣੇ ਬੱਚੀ ਨੂੰ ਡਾਕਟਰ ਬਣਾਉਣਾ ਸੀ ਤੇ ਉਹਦੇ ਸੁਪਨੇ ਸਾਕਾਰ ਹੋਏ ਨੇ। ਉਸ ਤੋਂ ਪਹਿਲਾਂ ਇੱਕ ਆਟੋ ਚਲਾਉਣ ਵਾਲੇ ਦੋ ਭਰਾਵਾਂ ਕੋਲ ਆਟੋ ਖਰੀਦਣ ਲਈ ਪੱਚੀ ਹਜ਼ਾਰ ਰੁਪਏ ਘੱਟ ਰਿਹਾ ਸੀ ਤੇ ਉਹਨਾਂ ਨੇ ਦੋ ਟਿਕਟਾਂ ਪੰਜਾਹ ਰੁਪਏ ਵਾਲੀਆਂ ਭਾਈਚਾਰੇ ਸਾਂਝੀਆਂ ਪਾਈਆਂ ਤੇ ਉਹਨਾਂ ਨੂੰ ਪੱਚੀ ਲੱਖ ਦਾ ਪਹਿਲਾ ਇਨਾਮ ਆਇਆ। ਹਲੇ ਦੇ ਤਾਂ ਬਾਬੇ ਦੀ ਮਿਹਰ ਹੈ ਜੀ।
ਮਤਲਬ ਪੱਚੀ ਹਜ਼ਾਰ ਚਾਹੀਦਾ ਸੀ, ਪੱਚੀ ਲੱਖ ਨਿਕਲ ਗਿਆ।
ਗਾਂਧੀ ਬ੍ਰਦਰਸ ਨਾਲ ਮੈਂ ਇੱਕ ਸਲੋਗਨ ਬਣਾਇਆ, ਸੁਪਨਿਆਂ ਨੂੰ ਕਰੋ ਸਾਕਾਰ ਗਾਂਧੀ ਬ੍ਰਦਰਸ ਲਾਟਰੀ ਦੇ ਨਾਲ। ਇੱਕ ਕਰੋੜ ਰੁਪਏ ਦਾ ਇਨਾਮ ਦੀਵਾਲੀ ਤੇ ਆਖਰੀ ਦਿਨ ਆਖਰੀ ਘੰਟਿਆਂ 'ਚ ਵਿਕੀ ਟਿਕਟ ਤੇ ਇੱਕ ਬੱਚੇ ਦੇ ਕਹਿਣ ਤੇ ਨਵਾਂ ਸ਼ਹਿਰ ਦੇ ਰਹਿਣ ਵਾਲੇ ਉਹਦੇ ਫਾਦਰ ਨੇ ਪੰਜ ਟਿਕਟਾਂ ਖਰੀਦੀਆਂ ਤੇ ਕਰੋੜਪਤੀ ਬਣ ਗਿਆ। ਇਸ ਤਰ੍ਹਾਂ ਦੀ ਇਹ ਦੇਖ ਲਓ ਜੀ, ਸਾਰੀ ਫੋਟੋਆਂ ਲੱਗੀਆਂ ਨੇ, ਹਾਲੇ ਕਈ ਫੋਟੋਆਂ ਮਿਸਿੰਗ ਨੇ। ਨਵੀਂ ਨਵੀਂ ਦੁਕਾਨ ਹੈ ਜਿੱਥੇ ਅਸੀਂ ਜ਼ਿਆਦਾ ਫੋਟੋਆਂ ਲਾ ਨਹੀਂ ਪਾਏ ਹਾਂ, ਥੋੜੀ ਜਗ੍ਹਾ ਦੀ ਵੀ ਤੰਗੀ ਹੈ ਤੇ ਹੋ ਸਕਦਾ ਇੱਦਾਂ ਹੀ ਤੁਹਾਡੇ ਕਿਸੇ ਹੋਰ ਵਿਨਰ ਹੋਵੇ ਕੋਈ ਜਿਨ੍ਹਾਂ ਦੀ ਫੋਟੋ ਲੱਗੇ।
ਅੱਛਾ, ਮੇਰਾ ਇੱਕ ਸਵਾਲ ਹੈਗਾ ਜੀ, ਆਨਲਾਈਨ ਟਿਕਟ ਦੀ ਗੱਲ ਕਰੀਏ, ਕਹਿੰਦੇ ਕਿ ਆਨਲਾਈਨ ਟਿਕਟ ਫਰੋਡ ਹੁੰਦਾ ਜੀ।
ਦੇਖੋ, ਆਨਲਾਈਨ ਦੇ ਨਾ ਦੋ ਤਰੀਕੇ ਨੇ ਲਾਟਰੀ ਖਰੀਦਣ ਦੇ।
ਜੀ।
ਇੱਕ ਤੇ ਜਿਹੜੇ ਦੁਕਾਨਦਾਰ ਨੂੰ ਤੁਸੀਂ ਜਾਣਦੇ ਹੋ, ਉਹਨੇ ਉਹ ਤੁਸੀਂ ਆਰਡਰ ਕਰਤਾ, ਉਹਨੇ ਤੁਹਾਨੂੰ ਫਿਜ਼ੀਕਲੀ ਪੋਸਟ ਕਰਤੀ, ਉਹ ਤਰੀਕਾ ਤੇ ਕੁਝ ਹੱਦ ਤੱਕ ਸੇਫ ਹੈ। ਕੀ ਇੱਕ ਤੁਸੀਂ ਅਨਨੋਨ ਬੰਦਿਆਂ ਨੂੰ WhatsApp ਤੇ ਬਿਨਾਂ ਗੱਲੋਂ ਪੈਸੇ ਪਾ ਕੇ ਟਿਕਟਾਂ ਦੀ ਫੋਟੋਆਂ ਖਰੀਦ ਲੈਂਦੇ ਹੋ, ਉਹ ਨਿਰਾ ਫਰਾਡ ਹੈ। ਪਹਿਲੀ ਗੱਲ, ਜੇ ਤੁਸੀਂ ਦੁਕਾਨਦਾਰ ਨੂੰ ਜਾਣਦੇ ਹੀ ਨਹੀਂ, ਕਦੇ ਮਿਲੇ ਨਹੀਂ, ਆਨਲਾਈਨ ਉਹਨੂੰ ਪੈਸੇ ਕਿਵੇਂ ਦੇ ਦਿੰਦੇ ਹੋ? ਮੈਂ ਹਰ ਵਾਰੀ ਵੀਡੀਓ 'ਚ ਕਹਿੰਦਾ ਕਿ ਲਾਟਰੀ ਦੁਕਾਨਾਂ ਤੋਂ ਖਰੀਦੋ, ਰਿਜ਼ਲਟ ਸਰਕਾਰੀ ਮਤਲਬ ਵੈਬਸਾਈਟਾਂ ਤੋਂ ਦੇਖੋ ਜਾਂ ਫਿਰ ਦੁਕਾਨਾਂ ਤੇ ਜਾ ਕੇ ਦੇਖੋ। ਲਾਟਰੀ ਦੀ ਫੋਟੋ ਨਾ ਖਰੀਦੋ, ਕਿਉਂਕਿ ਇੱਕ ਫੋਟੋ ਕਈ ਸੈਂਕੜੇ ਜਗ੍ਹਾ ਵੰਡੀ ਜਾਂਦੀ ਹੈ, ਉਹਦੇ ਤੇ ਇਨਾਮ ਦਾ ਦਾਅਵਾ ਨਹੀਂ ਹੋ ਸਕਦਾ। ਜੇ ਕੋਈ ਬੰਦਾ ਦੂਰੋਂ ਫਿਜ਼ੀਕਲੀ ਟਿਕਟ ਲੈਣਾ ਚਾਹੁੰਦਾ ਤਾਂ ਦੁਕਾਨਦਾਰ ਜੇ ਉਹਨੂੰ ਪੋਸਟ ਕਰ ਸਕਦਾ ਤੇ ਕਰ ਦੇਵੇ। ਜੋ ਕਿ ਅਸੀਂ ਇਹ ਗੱਲ ਕਹਿੰਦੇ ਹਾਂ ਕਿ ਸੇਫ ਹੋ ਕੇ ਚਲੋ, ਲਾਟਰੀ ਦੁਕਾਨਦਾਰ ਤੋਂ ਖਰੀਦੋ, ਮੇਰੇ ਤੋਂ ਖਰੀਦੋ ਜਾਂ ਅੱਛੇ ਤੋਂ ਖਰੀਦੋ। ਆਨਲਾਈਨ ਅਨਨੋਨ ਬੰਦੇ ਨਾਲ ਚੈਟ ਕਰਕੇ ਆਪਣੇ ਜ਼ਰੂਰੀ ਡਾਕੂਮੈਂਟਸ ਜਿਸ ਤਰ੍ਹਾਂ ਕਿ ਆਧਾਰ ਕਾਰਡ ਤੇ ਪੈਨ ਕਾਰਡ ਵਗੈਰਾ ਦੀ ਡਿਟੇਲ ਸ਼ੇਅਰ ਨਾ ਕਰੋ, ਅਵੇਅਰ ਰਹੋ ਬਸ।
ਲਾਸਟ ਤੇ ਕੀ ਮੈਸੇਜ ਦੋਗੇ?
ਬਾਜੀ, ਜਿਸ ਤਰ੍ਹਾਂ ਇੱਕੋ ਹੀ ਹੈ ਕਿ ਲੁਧਿਆਣਾ ਵਾਸੀਆਂ ਨੂੰ ਇੱਕੋ ਹੀ ਅਪੀਲ ਹੈ, ਜਿਨ੍ਹਾਂ ਨੂੰ ਘੰਟਾ ਘਰ ਥੋੜਾ ਰਸ਼ ਜਾਂ ਟ੍ਰੈਫਿਕ ਲੱਗਦਾ ਸੀਗਾ, ਉਹ ਇਸ ਦੁਕਾਨ ਨੂੰ ਸੱਤਰ ਨੰਬਰ ਨੂੰ ਪਿਆਰ ਦੇਣ। ਬਹੁਤ ਖੁੱਲੀ ਜਗ੍ਹਾ ਹੈ, ਇੱਥੇ ਸਾਡੇ ਕੋਲ ਵੀਹ ਪੱਚੀ ਗਾਹਕ ਆਰਾਮ ਨਾਲ ਖੜ ਸਕਦੇ ਨੇ, ਬੈਠ ਵੀ ਸਕਦੇ ਨੇ। ਸੁਵਿਧਾ ਇੱਥੇ ਬਹੁਤ ਹੈ। ਅੱਗੇ ਚੱਲ ਕੇ ਥੋੜੀ ਦੁਕਾਨ ਵੱਡੀ ਕਰ ਲਾਂਗੇ।
ਅੱਛਾ, ਇਹ ਦੱਸੋ ਲੋਹੜੀ ਨੂੰ ਕੀ ਖਾਸ ਲੈ ਕੇ ਆਏ ਲੋਕਾਂ ਲਈ?
ਪੰਜਾਬ ਸਟੇਟ ਲੋਹੜੀ ਬੰਪਰ ਦਸ ਕਰੋੜ ਦਾ ਇਨਾਮ ਗਰੰਟਡ ਲੈ ਕੇ ਆ ਰਹੀ ਹੈ।
ਅੱਛਾ ਜੀ।
ਇਸ ਤਰ੍ਹਾਂ ਸਿੱਕਿਮ ਦੀ ਵੀ ਹੈ ਲਾਟਰੀ, ਦੋ ਸੌ ਵਾਲੀ ਹੈ। ਇਹ ਸਾਰੀ ਡਿਟੇਲ ਜਦ ਤੁਸੀਂ ਦੁਕਾਨਦਾਰ ਕੋਲ ਆਓਗੇ ਤੇ ਉਹ ਜ਼ਿਆਦਾ ਬਿਹਤਰ ਰਹੇਗੀ, ਕਿਉਂਕਿ ਨਾ ਮੇਰੀ ਵੀਡੀਓ ਨਾ ਜੇ ਮੈਂ ਲਾਟਰੀ ਫੜ ਕੇ ਬੋਲਾਂ ਤੇ ਸਕੈਮਰ ਤੋਂ ਹੀ ਚੱਕ ਕੇ ਪਾ ਦਿੰਦੇ ਨੇ।